ਗੱਲ ਮੇਰੀ ਕਹਿਣ ਦੀ ਇਹ ਹੈ ਵੀ ਆਪਣੇ ਪੰਜਾਬੀ ਰੇਹੜੀਆਂ ਨਹੀਂ ਲਾ ਕੇ ਹਾਂਜੀ।
ਉਸੇ ਤੇ ਹੀ ਆ ਰਹੀ ਹਾਂ। ਕਿਉਂ ਪੰਜਾਬੀਆਂ ਨੂੰ ਲੱਗਦਾ ਇਹ ਕੰਮ ਛੋਟਾ ਨਿੱਕਾ। ਮੈਨੂੰ ਵੀ ਕਹਿ ਦਿੰਦੇ ਨੇ ਮੇਰੇ ਫਰੈਂਡ, ਰੇਹੜੀ ਵਾਲੇ ਕਹਿ ਕੇ ਬੁਲਾਉਂਦੇ ਆ ਮੈਨੂੰ।
ਅੱਛਾ, ਰੇਹੜੀ ਵਾਲੇ।
ਮੈਂ ਘੱਟੋ ਘੱਟ ਕਮਾਈ ਤਾਂ ਜਾਂਦੀ ਹਾਂ, ਤੁਹਾਡੇ ਵਾਂਗੂ ਗੇੜੀਆਂ ਤਾਂ ਨਹੀਂ ਲਾ ਰਹੀ।
ਹਾਂ।
ਦੋ ਤਿੰਨ ਕੁੜੀਆਂ ਆਈਆਂ ਤੇ ਇਹ ਕਹਿੰਦੀਆਂ ਕਿ ਡੈਡੀ ਨੇ ਕਿਹਾ ਜੇ ਤੂੰ ਪਲੱਸ 2 ਚ ਪਾਸ ਨਾ ਹੋਈ ਨਾ, ਤੈਨੂੰ ਰੇਹੜੀ ਕਰਾ ਦਾਂਗਾ।
ਅੱਛਾ।
ਟੀਜ਼ ਕਰ ਰਹੀਆਂ ਸੀ ਮੈਨੂੰ। ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਜੇ ਤੁਸੀਂ ਪਲੱਸ 2 ਪਾਸ ਨਹੀਂ ਕੀਤੀ ਰੇਹੜੀ, ਇਹਦਾ ਮਤਲਬ ਇਹ ਨਹੀਂ ਕਿ ਕੁਛ ਛੋਟਾ ਮੋਟਾ ਕੰਮ ਥੋੜ੍ਹੀ ਹੈ ਕਿ ਮੈਂ ਵੀ ਤਾਂ ਖੜ੍ਹੀ ਹਾਂ, ਮੈਂ ਗ੍ਰੈਜੂਏਟ ਆ, ਮੈਂ ਗ੍ਰੈਜੂਏਸ਼ਨ ਕਰਕੇ ਵੀ ਖੜ੍ਹੀ ਹਾਂ, ਤੁਸੀਂ ਮੈਨੂੰ ਟੀਜ਼ ਕਰ ਰਹੇ ਹੋ, ਇਹ ਚੀਜ਼ ਗਲਤ ਆ, ਹੈ ਨਾ। ਕਈ ਵਾਰੀ ਕੁੜੀਆਂ ਹੀ ਕੁੜੀਆਂ ਨੂੰ ਨੀਚੇ ਗਿਰਾਉਂਦੀਆਂ ਨੇ।
ਤੇ ਬਾਈਕ ਲੈ ਲਈ ਕਿ ਨਹੀਂ ਲਈ?
ਬਾਈਕ ਤਾਂ ਲੈ ਲਈ।
ਉਹ ਕਿੰਨੇ ਦੀ ਲਈ ਬਾਈਕ?
2.25 ਦੀ ਪੈ ਗਈ ਸੀ।
ਅੱਛਾ, 2.25 ਲੱਖ ਦੀ। ਕਿਹਨੇ ਦਿੱਤੇ ਫਿਰ ਪੈਸੇ ਇੰਨੇ?
ਇਹਨੇ ਕੰਮ ਨੇ।
ਅੱਛਾ, ਇੱਥੋਂ ਲਏ ਪੈਸੇ, ਮਤਲਬ ਉਹ ਵੀ ਘਰੇ ਨਹੀਂ ਮੰਗੇ। ਅੱਛਾ।
ਆਊਟਪੁੱਟ ਦਿੱਤਾ ਘਰਦਿਆਂ ਨੂੰ। ਮੈਂ ਕਿਸੇ ਨੂੰ ਨਹੀਂ ਦੱਸਿਆ ਸੀ ਮੈਂ ਬਾਈਕ ਲੈਣ ਚੱਲੀ ਹਾਂ। ਮੈਂ ਬਾਈਕ ਕਢਾਈ, ਡਿਲੀਵਰੀ ਲੈਤੀ ਬਾਈਕ ਦੀ, ਮੈਂ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਮੰਮੀ ਮੈਂ ਉਹ ਵਾਲਾ ਕੰਮ ਕਰ ਲਿਆ। ਮੰਮੀ ਕਹਿੰਦੀ ਤੂੰ ਬਾਈਕ ਲੈ ਲਈ ਹੋਣੀ। ਮੈਂ ਕਿਹਾ ਹਾਂ।
ਕਿਹੜੀ ਬਾਈਕ? ਆਹੀ ਬਾਈਕ?
ਹਾਂ।
ਬਾਈਕ ਦਿਖਾ ਦਿਓ ਮਾੜੀ ਜਿਹੀ ਬਾਈ। ਅੱਛਾ, ਇਹੀ ਲਿਆਂਦੀ ਹੈ। ਬਾਹਰ ਤੁਰ ਰਹੇ ਨੇ ਵੀ ਬਾਹਰ ਜ਼ਿਆਦਾ ਪੈਸਾ ਗਾ, ਉੱਥੇ ਜਾ ਕੇ ਕੰਮ ਕਰਾਂਗੇ, ਇੱਥੇ ਨਹੀਂ ਕੰਮ ਕਰਦੇ, ਕਾਰਨ ਕੀ ਹੈ?
ਉਹਨਾਂ ਨੂੰ ਲੱਗਦਾ ਉੱਥੇ ਡਾਲਰਾਂ 'ਚ ਕਮਾਈ ਹੈ, ਇੱਥੇ ਹੈ ਨਹੀਂ ਇੰਨੀ।
ਨਹੀਂ, ਜੇ ਇੱਥੇ ਆਉਣਗੇ ਤੇ ਇੱਥੇ ਬਣਨਗੇ ਤਾਂ ਉਹਦੇ ਵੀ ਰੁਪਈਏ।
ਉਹਦੇ ਵੀ ਤਾਂ ਉਹੀ ਕਨਵਰਟ ਤਾਂ ਹੋਣਗੇ ਹੀ।
ਹਾਂ।
ਤੇ ਇੱਥੇ ਹੀ ਉਨੀ ਮਿਹਨਤ ਕਰ ਲਓ, ਉੱਥੇ ਵੀ ਜਿਹੜਾ ਡਬਲ ਡਬਲ ਸ਼ਿਫਟਾਂ ਲਾ ਰਹੇ ਨੇ ਸਟੂਡੈਂਟਸ, ਇੱਥੇ ਤੁਸੀਂ ਲਾ ਲਓ, ਡਬਲ ਡਬਲ ਕੰਮ ਕਰ ਲਓ, ਕਰ ਸਕਦੇ ਨੇ।
ਕਹਿੰਦੇ ਕੰਮ ਹੀ ਨਹੀਂ ਹੈਗੇ ਇੱਥੇ ਤਾਂ।
ਕੰਮ ਮੈਂ ਕਰ ਨਹੀਂ ਰਹੀ? ਕਰ ਹੀ ਰਹੀ ਹਾਂ। ਮੈਂ ਸਵੇਰੇ 8 ਵਜੇ ਆਉਂਦੀ ਹਾਂ, ਕਈ ਵਾਰ 7:30 ਆ ਜਾਂਦੀ ਹਾਂ। ਰਾਤੀ ਮੈਨੂੰ 8:30, 9 ਵੱਜ ਜਾਂਦੇ ਆ ਪੈਕਿੰਗ ਕਰਦੇ ਘਰ ਜਾਂਦੇ।
ਹਾਂਜੀ ਮਿੱਤਰੋ, ਅੱਜ ਆਪਾਂ ਬਠਿੰਡੇ ਦੇ ਵਿੱਚ ਪਹੁੰਚੇ ਹਾਂ। ਆਪਾਂ ਤੁਹਾਨੂੰ ਉਸ ਕੁੜੀ ਨਾਲ ਮਿਲਾਉਣ ਜਾਂਦੇ ਹਾਂ ਜਿਹਦਾ ਪਿਓ ਵੀ ਪ੍ਰਿੰਸੀਪਲ ਹੈ, ਘਰੋਂ ਵਧੀਆ ਸਰਦੇ ਵਰਦੇ ਵਾਲੀ ਹੈ, ਪਰ ਆਪਣੇ ਤੌਰ ਤੇ ਵਧੀਆ ਉੱਠ ਕੇ ਉਹ ਬਿਜ਼ਨਸਮੈਨ ਬਣਨਾ ਚਾਹੁੰਦੀ ਹੈ। ਉਹਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ। ਦੇਖੋ, ਉਹਨਾਂ ਨੇ ਇੱਕ ਆਪਣੀ ਰੇਹੜੀ ਤਿਆਰ ਕਰਾਈ ਹੈ, ਰੇਹੜੀ ਤੇ ਕੰਮ ਸਟਾਰਟ ਕੀਤਾ ਗਾ। ਤੇ ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਕਿਵੇਂ ਆਇਆ ਮਨ ਦੇ ਵਿੱਚ ਵੀ ਤੁਸੀਂ ਇੱਕ ਰੇਹੜੀ ਤੋਂ ਸਟਾਰਟ ਕਰਨਾ ਚਾਹਿਆ ਕੰਮ? ਨਹੀਂ ਤਾਂ ਅੱਜ ਕੱਲ੍ਹ ਦੇ ਜਿਨ੍ਹਾਂ ਨੇ ਕੰਮ ਸਟਾਰਟ ਕਰਨਾ ਹੁੰਦਾ, ਉਹ ਵੱਡੇ ਵੱਡੇ ਰੈਸਟੋਰੈਂਟ ਖੋਲ੍ਹ ਲੈਂਦੇ ਨੇਗੇ ਉਹ, ਤੇ ਉਹ ਕੰਮ ਹੀ ਉੱਥੋਂ ਸਟਾਰਟ ਕਰਦੇ ਨੇ। ਤੁਹਾਡੇ ਮਨ 'ਚ ਕਿਵੇਂ ਆਇਆ ਵੀ ਤੁਸੀਂ ਇੱਕ ਛੋਟੀ ਜਿਹੀ ਰੇਹੜੀ ਤੋਂ ਜਿਹੜਾ ਕੰਮ ਸਟਾਰਟ ਕੀਤਾ ਹੈ?
ਮੈਂ ਮੇਰੇ ਪੇਰੈਂਟਸ ਤੋਂ ਪੈਸੇ ਲੈ ਕੇ ਕੰਮ ਸਟਾਰਟ ਨਹੀਂ ਸੀ ਕਰਨਾ ਚਾਹੁੰਦੀ। ਮੇਰੇ ਕੋਲ ਬਜਟ ਵੀ ਨਹੀਂ ਸੀਗਾ। ਮੈਂਨੇ ਲੋਨ ਚੱਕ ਕੇ ਕੰਮ ਸਟਾਰਟ ਕੀਤਾ ਇਹ ਵਾਲਾ ਵੀ। ਤੇ ਕਿਉਂਕਿ ਈਵਨ ਮੈਂ ਪਹਿਲਾਂ ਹੀ ਘਰਦਿਆਂ ਦਾ
ਨਹੀਂ, ਘਰੋਂ ਦਿੱਤੇ ਨਹੀਂ ਪੈਸੇ ਕਿ ਇੱਕਦਮ?
ਮੈਂ ਲਿੱਤੇ ਹੀ ਨਹੀਂ।
ਅੱਛਾ, ਲੈਤੇ ਨਹੀਂ ਗਏ।
ਜੋ ਕਰਨਾ ਖੁਦ ਹੀ ਕਰਨਾ, ਕਿਉਂਕਿ ਘਰਦਿਆਂ ਤੋਂ ਪਹਿਲਾਂ ਹੀ 10-15 ਲੱਖ ਲੈ ਕੇ ਰੈਸਟੋਰੈਂਟ ਖੁਲਵਾ ਲਾਂ, ਬੈਕਅਪ ਮੇਰੇ ਕੋਲ ਹੋਵੇ ਨਾ, ਕਿਉਂਕਿ ਕੁਛ ਨਹੀਂ ਪਤਾ ਹੁੰਦਾ ਬਿਜ਼ਨਸ ਲਾਸ 'ਚ ਜਾਣਾ ਕਿ ਪ੍ਰੋਫਿਟ ਹਾਂ, ਕੁਛ ਆਪਾਂ ਨੂੰ ਪਤਾ ਥੋੜ੍ਹੀ ਹੁੰਦਾ।
ਚੱਲੇ ਜਾਂ ਨਾ ਚੱਲੇ।
ਜੋਬ ਦਾ ਤਾਂ ਪਤਾ ਫਿਕਸ ਸੈਲਰੀ ਆਉਣੀ ਹੈ, ਬਿਜ਼ਨਸ ਦੀ ਫਿਕਸ ਸੈਲਰੀ ਥੋੜ੍ਹੀ ਆਊਗੀ, ਇਹ ਤਾਂ ਅਪਸ ਡਾਊਨ ਆਉਂਦੇ ਰਹਿਣਗੇ। ਇਸ ਕਰਕੇ ਮੈਂ ਛੋਟੇ ਲੈਵਲ ਤੋਂ ਸਟਾਰਟ ਕੀਤਾ।
ਨਹੀਂ, ਕੀ ਕਹੋਗੇ, ਅੱਜ ਕੱਲ੍ਹ ਦੀਆਂ ਕੁੜੀਆਂ ਤਾਂ ਸੰਗਦੀਆਂ ਹੀ ਬਹੁਤ ਆ। ਮਤਲਬ ਤੁਸੀਂ ਇੱਕ ਰੇਹੜੀ ਤੋਂ ਸਟਾਰਟ ਕਰ ਰਹੇ ਹੋ, ਉਹ ਚਾਹੁੰਦੀਆਂ ਵੀ ਜੇ ਕੰਮ ਵੀ ਸਟਾਰਟ ਕਰਨਾ, ਵੱਡਾ ਕੰਮ ਸਟਾਰਟ ਕਰਨਾ ਚਾਹੁੰਦੀਆਂ ਹੁੰਦੀਆਂ, ਪਰ ਤੁਸੀਂ ਇੱਕ ਛੋਟੇ ਜਿਹੇ ਲੈਵਲ ਤੋਂ ਸ਼ੁਰੂ ਕੀਤਾ। ਤੁਹਾਡਾ ਡੈਡੀ ਪ੍ਰਿੰਸੀਪਲ ਹੈ ਨਾ?
ਹਾਂਜੀ।
ਫੇਰ ਵੀ ਤੁਸੀਂ ਮਤਲਬ ਕਿ ਛੋਟੇ ਜਿਹੇ ਉਸ ਤੋਂ ਕੰਮ ਸ਼ੁਰੂ ਕੀਤਾ ਹੈ।
ਉਹੀ ਗੱਲ ਹੈ ਨਾ, ਨਹੀਂ ਇੰਨੇ ਪੈਸੇ ਲਵਾਉਣੇ ਸੀ, ਨਹੀਂ ਮੈਂ ਘਰਦਿਆਂ ਤੋਂ ਪੈਸੇ ਲੈਂਦੀ। 6 ਸਾਲ ਹੋ ਗਏ, ਮੈਂ ਘਰਦਿਆਂ ਤੋਂ ਇੱਕ ਪੰਜੀ ਵੀ ਨਹੀਂ ਲੈਤੀ। ਇਵਨ ਮੈਂ ਦੇ ਦਿੰਦੀ ਹਾਂ, ਘਰ ਕੁਛ ਚਾਹੀਦਾ ਹੁੰਦਾ ਲੈ ਕੇ ਆਉਣਾ, ਬਟ ਮੈਨੂੰ ਪੈਸੇ ਲੈਣਾ ਪਸੰਦ ਨਹੀਂ। ਖੁਦ ਦੇ ਪੈਰਾਂ 'ਤੇ ਸਟੈਂਡ ਹੋਣਾ, ਇੰਡੀਪੈਂਡੈਂਟ ਬਣਨਾ, ਇਸ ਕਰਕੇ ਕੰਮ ਨੂੰ ਚੂਜ਼ ਕੀਤਾ। ਨਹੀਂ ਤਾਂ ਇਹ ਤਾਂ ਮੇਰਾ ਪੈਸ਼ਨ ਸੀਗਾ, ਸਿਰਫ ਮੈਂ ਘਰ ਦੀ ਕਿਚਨ ਤੱਕ ਹੀ ਬੰਨੀ ਹੋਈ ਸੀਗੀ, ਸੀਮਿਤ ਸੀਗੀ। ਘਰ ਦੀ ਕਿਚਨ 'ਚ ਕੁਛ ਨਾ ਕੁਛ ਪਕਾ ਕੇ ਲਿਆ, ਖਾ ਲਿਆ। ਬਟ ਨਹੀਂ, ਫਿਰ ਸੋਚਿਆ ਕਿ ਪੈਸੇ ਤਾਂ ਚਾਹੀਦੇ ਆ ਨਾ ਆਪਦੇ, ਇੰਡੀਪੈਂਡੈਂਟ ਨਹੀਂ ਹੋਊਂਗੀ ਤਾਂ ਅੱਜ ਕੱਲ੍ਹ ਕੋਈ ਨਹੀਂ ਪੁੱਛਦਾ ਕਿਸੇ ਨੂੰ, ਨਾ ਹੀ ਕੁੜੀ ਨੂੰ ਪੁੱਛੇ ਜਿਹੜੀ ਪੈਸੇ ਨਹੀਂ ਕਮਾਉਂਦੀ, ਨਾ ਹੀ ਮੁੰਡੇ ਨੂੰ ਕੋਈ ਪੁੱਛੇ ਜਿਹੜਾ ਪੈਸੇ ਨਹੀਂ ਕਮਾਉਂਦਾ। ਇਸ ਕਰਕੇ ਮੁੰਡਾ ਹੈ, ਕੁੜੀ ਹੈ, ਦੋਨਾਂ ਨੂੰ ਇੰਡੀਪੈਂਡੈਂਟ ਹੋਣਾ ਜ਼ਰੂਰੀ ਹੈ।
ਤੁਸੀਂ ਇਹਦੇ 'ਚ ਕੀ ਕੀ ਆਈਟਮਾਂ ਬਣਾਉਣੇ ਜਿਹੜੀਆਂ ਤਿਆਰ ਕਰਦੇ ਹੋ?
ਚਾਹ ਹੈ, ਕੌਫੀ ਹੈ, ਹੌਟ ਐਂਡ ਕੋਲਡ ਸੈਂਡਵਿਚਸ ਹੈ, ਅੱਪੇ ਹੈ, ਸਪੈਸ਼ਲਿਟੀ ਹੈ। ਬਠਿੰਡਾ ਸਿਰਫ ਮੈਂ ਹੀ ਬਣਾਉਂਦੀ ਹਾਂ। ਕੁੱਲੜ ਪੀਜ਼ਾ ਹੈ, ਇਹ ਸਭ ਮੈਂਨੇ ਰੱਖਾ ਹੋਇਆ।
ਅੱਛਾ, ਕੋਈ ਹੋਰ ਇੱਥੇ ਹੈ ਨਹੀਂ ਮਤਲਬ ਬਣਾਉਣ ਵਾਲਾ?
ਅੱਪੇ ਹੈ ਨਹੀਂ ਪੂਰੇ ਬਠਿੰਡਾ 'ਚ, ਅੱਪੇ ਸਿਰਫ ਮੇਰੀ ਹੀ ਕਾਰਟ 'ਤੇ ਤੁਹਾਨੂੰ ਮਿਲਣਗੇ, ਹੋਰ ਕਿੱਥੇ ਨਹੀਂ ਮਿਲਣਾ।
ਅੱਛਾ, ਇਹ ਸਮਾਨ ਫਿਰ ਜਿਹੜਾ ਤੁਸੀਂ ਇਹ ਲੋਨ ਤੇ ਲੈ ਕੇ ਉਹ ਕੀਤਾ ਹੈ?
ਹਾਂ, ਲੋਨ 'ਤੇ ਲੈ ਕੇ ਸਟਾਰਟ ਕੀਤਾ ਸੀ। 50,000 ਦਾ ਲੋਨ ਚੱਕਿਆ ਸੀ, ਉਸ ਅਕੋਰਡਿੰਗ ਹੀ ਫਿਰ ਮੈਂਨੇ ਸੈਟਅਪ ਰੱਖਿਆ।
ਅੱਛਾ, ਚਲੋ ਇੱਕ ਵਾਰੀ ਕੋਈ ਗਾਹਕ ਆ ਗਿਆ, ਕਰਦੇ ਹਾਂ ਆਪਾਂ ਗੱਲਬਾਤ। ਦੇਖ ਸਕਦੇ ਹੋ ਤੁਸੀਂ, ਤੇ ਗੱਲਬਾਤ ਕਰਦੇ ਹਾਂ ਆਪਾਂ, ਪੁੱਛਾਂਗੇ ਵੀ ਇਹਦੇ 'ਚ ਕਮਾਈ ਕਿੰਨੀ ਕੁ ਹੋ ਜਾਂਦੀ ਬਾਈ, ਕਿਵੇਂ ਚੱਲਦਾ ਗੁਜ਼ਾਰਾ, ਕਿਸ ਤਰ੍ਹਾਂ ਹੋ ਜਾਂਦਾ?
ਮੇਰੇ ਖਰਚੇ ਨਿਕਲ ਜਾਂਦੇ ਆ।
ਅੱਛਾ, ਤੁਹਾਡੇ ਆਪਦੇ ਖਰਚੇ ਨਿਕਲ ਜਾਂਦੇ ਨੇ?
ਹਾਂਜੀ, ਮੇਰੇ ਆਪਦੇ ਖਰਚੇ ਨਿਕਲ ਜਾਂਦੇ ਆ, ਬਾਕੀ ਸੇਵਿੰਗ ਵੀ ਹੋ ਜਾਂਦੀ ਹੈ, ਘਰ ਵੀ ਦਿੱਤੇ ਜਾਂਦੇ ਆ।
ਅੱਛਾ।
ਸਾਰਾ ਹੋ ਜਾਂਦਾ ਹੈ। ਹਲੋ ਸਰ।
ਅੱਛਾ।
110 ਹੋ ਗਏ ਸੀ।
ਮਤਲਬ ਘਰ ਦੇ ਐ ਨਹੀਂ ਕਹਿੰਦੇ ਵੀ ਤੁਸੀਂ ਕੰਮ ਵੀ ਸਟਾਰਟ ਕੀਤਾ, ਸੇਵਿੰਗ ਵੱਧ ਕਰੋ ਜਾਂ ਇਸ ਤਰ੍ਹਾਂ ਦਾ ਕੋਈ ਨਹੀਂ?
ਨਹੀਂ, ਉਹਨਾਂ ਨੂੰ ਮੇਰੇ ਪੈਸਿਆਂ ਤੋਂ ਮਤਲਬ ਨਹੀਂ। ਉਹ ਕਹਿੰਦੇ ਤੂੰ ਆਪਦਾ ਸੇਵਿੰਗ ਕਰੀ ਚੱਲ, ਜੋ ਤੂੰ ਕਰਨਾ ਉਹ ਕਰ। ਮੈਂ ਸੇਵਿੰਗ ਕੀਤੀ, ਸੇਵਿੰਗ ਕਰਕੇ ਮੈਂਨੇ ਬੁਲਟ ਕਢਾ ਲਿਆ, ਬਾਈਕ ਲੈਤਾ। Then saving ਕਰਕੇ ਮੈਂ ਇਹੀ ਸੋਚਿਆ, ਮੈਨੂੰ ਤਾਂ ਬਾਈਕਸ ਦਾ ਹੀ ਬਹੁਤ ਸ਼ੌਂਕ ਹੈ, ਇੱਕ ਬਾਈਕ ਹੈਗੀ ਆ, ਦੋ ਤਿੰਨ ਬਾਈਕ ਚਾਹੀਦੀਆਂ ਮੈਨੂੰ ਤਾਂ। ਤੇ ਮੈਂ ਆਪਦੀ ਇਨਵੈਸਟਮੈਂਟ ਬਾਈਕਸ 'ਤੇ ਹੀ ਕਰਦੀ ਹਾਂ।
ਆਪਣੇ ਜਿੰਨੇ ਪੰਜਾਬ ਦੇ ਵਿੱਚ ਰੇਹੜੀਆਂ ਲੱਗੀਆਂ, ਜਿਵੇਂ ਤੁਸੀਂ ਇੱਕ ਸੈਟਅਪ ਲਾ ਰੱਖਿਆ ਇਸ ਤਰ੍ਹਾਂ ਦਾ, ਜ਼ਿਆਦਾਤਰ ਆਪਣੇ ਜਿਹੜੇ ਪ੍ਰਵਾਸੀ ਆਉਂਦੇ ਨੇ ਉਹੀ ਲਾਉਂਦੇ ਨੇ, ਤੇ ਆਪਣੇ ਪੰਜਾਬੀ ਤਾਂ ਕੋਈ ਲਾ ਕੇ ਨਹੀਂ ਰਹੇ, ਉਹ ਵੀ ਤੁਸੀਂ ਕੁੜੀ ਹੋਣ ਦੇ ਬਾਵਜੂਦ।
ਦੇਖੋ, ਕੁੜੀ ਮੁੰਡੇ 'ਚ ਇੰਨਾ ਕੋਈ ਫਰਕ ਤਾਂ ਹੈ ਨਹੀਂ ਕਿ ਆਪਾਂ ਕੁੜੀ ਕੁੜੀ।
ਗੱਲ ਮੇਰੀ ਕਹਿਣ ਦੀ ਇਹ ਹੈ ਵੀ ਆਪਣੇ ਪੰਜਾਬੀ ਰੇਹੜੀਆਂ ਨਹੀਂ ਲਾ ਕੇ ਹਾਂਜੀ।
ਤੇ ਹੀ ਆ ਰਹੀ ਹਾਂ। ਕਿਉਂ ਪੰਜਾਬੀਆਂ ਨੂੰ ਲੱਗਦਾ ਇਹ ਕੰਮ ਛੋਟਾ ਨਿੱਕਾ। ਮੈਨੂੰ ਵੀ ਕਹਿ ਦਿੰਦੇ ਨੇ ਮੇਰੇ ਫਰੈਂਡ, ਰੇਹੜੀ ਵਾਲੇ ਕਹਿ ਕੇ ਬੁਲਾਉਂਦੇ ਆ ਮੈਨੂੰ।
ਅੱਛਾ, ਰੇਹੜੀ ਵਾਲੇ।
ਮੈਂ ਘੱਟੋ ਘੱਟ ਕਮਾਈ ਤਾਂ ਜਾਂਦੀ ਹਾਂ, ਤੁਹਾਡੇ ਵਾਂਗੂ ਗੇੜੀਆਂ ਤਾਂ ਨਹੀਂ ਲਾ ਰਹੀ।
ਹਾਂ, ਠੀਕ ਹੈ।
ਕੋਈ ਫਾਲਤੂ ਤੁਸੀਂ ਇੱਧਰ ਉੱਧਰ ਪੈਟਰੋਲ ਫੂਕ ਲਿਆ, ਮੈਂ ਉਹ ਤਾਂ ਨਹੀਂ ਕਰ ਰਹੀ। ਮੈਂ ਆਪਦਾ ਕਮਾ ਰਹੀ ਹਾਂ ਤਾਂ ਮੈਂ ਆਪਦਾ ਬਾਈਕ ਲੈ ਕੇ ਨਿਕਲਦੀ ਵੀ ਹਾਂ ਨਾ। ਉਹ ਚੀਜ਼ ਹੈ ਕਿ ਇੱਕ ਟੈਬੂ ਬਣਾ ਰੱਖੇ ਕੰਮ ਛੋਟਾ। ਜਿਹੜੇ ਪੰਜਾਬੀ ਨੇ ਉਹਨਾਂ ਨੂੰ ਐਂ ਹੁੰਦਾ ਕਿ ਆਪਾਂ ਸਿੱਧਾ ਵੱਡੇ ਲੈਵਲ ਤੋਂ ਕੰਮ ਕਰਨਾ ਜੀ, ਆਪਾਂ ਨਹੀਂ ਕਰ ਸਕਦੇ ਇਹ ਚੀਜ਼। ਉਹ ਚੀਜ਼ ਨਹੀਂ ਹੋਣੀ ਚਾਹੀਦੀ। ਜੇ ਤੁਸੀਂ ਪੈਸਾ ਕਮਾਉਣਾ, ਤੁਹਾਨੂੰ ਛੋਟੇ ਲੈਵਲ ਤੋਂ ਵੀ ਸਟਾਰਟ ਕਰਨਾ ਪਏਗਾ।
ਬਿਲਕੁਲ, ਕੁੜੀਆਂ ਬਹੁਤ ਸੰਗਦੀਆਂ ਵੈਸੇ, ਜਿਵੇਂ ਤੁਸੀਂ ਇੱਥੇ ਲਾਇਆ ਸੈਟਅਪ ਤਿਆਰ ਕੀਤਾ ਹੈਗਾ, ਇਸ ਗੱਲੋਂ ਤਾਂ ਬਹੁਤ ਸੰਗਦੀਆਂ। ਉਹ ਕਹਿੰਦੀਆਂ ਵੀ ਨਾ, ਉਹ ਤਾਂ ਪਹਿਲੀ ਗੱਲ ਤਾਂ ਘਰੇ ਨਹੀਂ ਉਹ ਰਸੋਈ 'ਚ ਕੰਮ ਕਰਕੇ ਰਾਜੀ।
ਹਾਂ, ਉਹੀ ਤੁਹਾਨੂੰ ਨਾ ਮੈਂ ਇੱਕ ਦੱਸਦੀ, ਇੰਸੀਡੈਂਟ ਹੋਇਆ ਮੇਰੇ ਨਾਲ। ਦੋ ਤਿੰਨ ਕੁੜੀਆਂ ਆਈਆਂ ਤੇ ਇਹ ਕਹਿੰਦੀਆਂ ਕਿ ਡੈਡੀ ਨੇ ਕਿਹਾ ਜੇ ਤੂੰ ਪਲੱਸ 2 ਚ ਪਾਸ ਨਾ ਹੋਈ ਨਾ, ਤੈਨੂੰ ਰੇਹੜੀ ਕਰਾ ਦਾਂਗਾ।
ਅੱਛਾ।
ਟੀਜ਼ ਕਰ ਰਹੀਆਂ ਸੀ ਮੈਨੂੰ। ਮੈਂ ਉਹਨਾਂ ਨੂੰ ਸਮਝਾਇਆ, ਮੈਂ ਕਿਹਾ ਜੇ ਤੁਸੀਂ ਪਲੱਸ 2 ਪਾਸ ਨਹੀਂ ਕੀਤੀ ਰੇਹੜੀ, ਇਹਦਾ ਮਤਲਬ ਇਹ ਨਹੀਂ ਕਿ ਕੁਛ ਛੋਟਾ ਮੋਟਾ ਕੰਮ ਥੋੜ੍ਹੀ ਹੈ ਇਹ ਕਿ ਮੈਂ ਵੀ ਤਾਂ ਖੜ੍ਹੀ ਹਾਂ, ਮੈਂ ਗ੍ਰੈਜੂਏਟ ਆ, ਮੈਂ ਗ੍ਰੈਜੂਏਸ਼ਨ ਕਰਕੇ ਵੀ ਖੜ੍ਹੀ ਹਾਂ, ਤੁਸੀਂ ਮੈਨੂੰ ਟੀਜ਼ ਕਰ ਰਹੇ ਹੋ, ਇਹ ਚੀਜ਼ ਗਲਤ ਆ, ਹੈ ਨਾ। ਕਈ ਵਾਰੀ ਕੁੜੀਆਂ ਹੀ ਕੁੜੀਆਂ ਨੂੰ ਨੀਚੇ ਗਿਰਾਉਂਦੀਆਂ ਨੇ। ਬਟ ਮੈਨੂੰ ਤਾਂ ਕਾਫੀ ਅੱਛੇ ਕਸਟਮਰਸ ਮਿਲਦੇ ਆ, ਮੁੰਡੇ, ਕੁੜੀਆਂ, ਸੀਨੀਅਰ ਸਿਟੀਜ਼ਨ ਕਾਫੀ ਅੱਛੇ ਨੇ, ਪਿਆਰ ਦਿੰਦੇ ਨੇ, ਤੇ ਇਸ ਕਰਕੇ ਮੈਂ ਕੰਮ 'ਚ ਖੜ੍ਹੀ ਹਾਂ।
ਹਾਂ, ਬਿਲਕੁਲ, ਤੁਹਾਡੀ ਗੱਲ ਵਿਚਾਲੇ।
ਸੰਗਣਾ ਤਾਂ ਨਹੀਂ ਚਾਹੀਦਾ ਕੁੜੀਆਂ ਨੂੰ, ਕਿਉਂਕਿ ਦੇਖੋ, ਜੇ ਆਪਦਾ ਇੰਡੀਪੈਂਡੈਂਟ ਬਣਨਾ ਹੈ ਤਾਂ ਸੰਗ ਛੱਡਣੀ ਪੈਣੀ। ਜੇ ਉਹਨਾਂ ਨੂੰ ਕਿਸੇ ਕੁਕਿੰਗ ਦੇ ਰਿਲੇਟਡ ਕੋਈ ਟੈਲੈਂਟ ਹੈ ਜਾਂ ਕਿਸੇ ਵੀ ਚੀਜ਼ 'ਤੇ ਉਹਨਾਂ ਨੂੰ ਟੈਲੈਂਟ ਹੈ ਕੁੜੀਆਂ ਨੂੰ, ਆਪਦਾ ਅੱਗੇ ਆਓ। ਜੇ ਤੁਸੀਂ ਇਹ ਤੋਂ ਕਾਰਟ ਤੋਂ ਨਹੀਂ ਸਟਾਰਟ ਕਰਨਾ, ਆਪਦਾ ਬੁਟੀਕ ਖੋਲ੍ਹ ਲਓ, ਆਪਦਾ ਮਹਿੰਦੀ ਰਿਲੇਟਡ ਕੁਛ ਕਰ ਲਓ, ਇਹ ਚੀਜ਼ ਕਰ ਲਓ। ਹਾਂ,
ਨਹੀਂ, ਜਿੱਦਾਂ ਤੁਸੀਂ ਪੜ੍ਹੇ ਹੋ, ਮਤਲਬ ਪੜ੍ਹ ਲਿਖ ਕੇ ਹਰੇਕ ਕੁੜੀ ਮੁੰਡੇ ਇਹੀ ਚਾਹੁੰਦੇ ਨੇ ਵੀ ਸਾਨੂੰ ਸਰਕਾਰੀ ਨੌਕਰੀ ਮਿਲੋ। ਉਹ ਸਰਕਾਰ ਦੇ ਦੁਆਲੇ ਹੋ ਕੇ ਖੜ੍ਹ ਜਾਂਦੇ ਨੇ, ਮਤਲਬ ਕੋਈ ਆਪਦਾ ਕੰਮ ਸਟਾਰਟ ਨਹੀਂ ਕਰਨਾ ਚਾਹੁੰਦੇ।
ਉਹੀ ਤਾਂ ਹੈ, ਉਹਨਾਂ ਨੂੰ ਮਿਹਨਤ ਨਹੀਂ ਕਰਨੀ, ਬਸ ਧਰਨੇ ਲਾ ਲੈਂਦੇ ਆ ਜਾਂ ਕੁਛ ਗਵਰਨਮੈਂਟ ਦੇ ਉੱਤੇ ਵੀ ਗਵਰਨਮੈਂਟ ਨੌਕਰੀ ਦੇਵੇ। ਵੀ ਤੁਸੀਂ ਵੀ ਮਿਹਨਤ ਕਰੋ, ਜੇ ਨਹੀਂ ਮਿਲ ਰਹੀ ਨੌਕਰੀ ਤਾਂ ਤੁਸੀਂ ਕੰਮ ਸਟਾਰਟ ਕਰ ਲਓ ਨਾ। ਓਨੇ ਚਿਰ ਤੁਸੀਂ ਆਪਦਾ 1 ਸਾਲ 2 ਸਾਲ ਗੈਪ ਪਾ ਕੇ ਬੈਠੇ ਜਾਂਦੇ ਹੋ, ਉਹ ਚੀਜ਼ ਤਾਂ ਨਾ ਕਰੋ। ਐਟਲੀਸਟ ਤੁਸੀਂ 1 ਸਾਲ ਜਿਹੜਾ ਵੇਸਟ ਕਰ ਰਹੇ ਹੋ, ਗੈਪ ਪੈ ਰਿਹਾ, ਤੁਸੀਂ 1 ਸਾਲ 'ਚ ਕੋਈ ਵੀ ਕੰਮ ਕਰੋ, ਆਪਦਾ ਸੇਵਿੰਗ ਹੋ ਜਾਏਗੀ, ਘਰਦਿਆਂ ਦੀ ਵੀ ਹੈਲਪ ਹੋ ਜਾਏਗੀ। ਅੱਛਾ।
ਜ਼ਿਆਦਾਤਰ ਨੌਜਵਾਨ ਮਤਲਬ ਬਾਹਰ ਤੁਰ ਰਹੇ ਨੇ ਵੀ ਬਾਹਰ ਜ਼ਿਆਦਾ ਪੈਸਾ ਹੈਗਾ, ਉੱਥੇ ਜਾ ਕੇ ਕੰਮ ਕਰਾਂਗੇ, ਇੱਥੇ ਨਹੀਂ ਕੰਮ ਕਰਦੇ। ਕਾਰਨ ਕੀ ਹੈ?
ਉਹਨਾਂ ਨੂੰ ਲੱਗਦਾ ਉੱਥੇ ਡਾਲਰਾਂ 'ਚ ਕਮਾਈ ਹੈ, ਇੱਥੇ ਹੈ ਨਹੀਂ।
ਨਹੀਂ, ਜੇ ਇੱਥੇ ਆਉਣਗੇ ਤੇ ਇੱਥੇ ਬਣਨਗੇ ਤਾਂ ਉਹਦੇ ਵੀ ਰੁਪਈਏ।
ਉਹਦੇ ਵੀ ਤਾਂ ਉਹੀ ਕਨਵਰਟ ਤਾਂ ਹੋਣਗੇ ਹੀ। ਤੇ ਇੱਥੇ ਹੀ ਓਨੀ ਮਿਹਨਤ ਕਰ ਲਓ, ਉੱਥੇ ਵੀ ਜਿਹੜਾ ਡਬਲ ਡਬਲ ਸ਼ਿਫਟਾਂ ਲਾ ਰਹੇ ਨੇ ਸਟੂਡੈਂਟਸ, ਇੱਥੇ ਤੁਸੀਂ ਲਾ ਲਓ, ਡਬਲ ਡਬਲ ਕੰਮ ਕਰ ਲਓ, ਕਰ ਸਕਦੇ ਨੇ।
ਕਹਿੰਦੇ ਕੰਮ ਹੀ ਨਹੀਂ ਹੈਗੇ ਇੱਥੇ ਤਾਂ।
ਕੰਮ ਮੈਂ ਕਰ ਨਹੀਂ ਰਹੀ? ਕਰ ਹੀ ਰਹੀ ਹਾਂ। ਮੈਂ ਸਵੇਰੇ 8 ਵਜੇ ਆਉਂਦੀ ਹਾਂ, ਕਈ ਵਾਰ 7:30 ਆ ਜਾਂਦੀ ਹਾਂ। ਰਾਤੀ ਮੈਨੂੰ 8:30, 9 ਵੱਜ ਜਾਂਦੇ ਆ ਪੈਕਿੰਗ ਕਰਦੇ, ਘਰ ਜਾਂਦੇ। ਤੇ ਮੈਂ 13 ਘੰਟੇ ਕੰਮ ਕਰ ਹੀ ਰਹੀ ਹਾਂ। ਜੇ ਕੰਮ ਨਹੀਂ ਹੁੰਦਾ ਤਾਂ ਮੈਂ ਕਿਉਂ ਖੜ੍ਹੀ ਹੁੰਦੀ? ਮੈਂ ਵੀ ਫਿਰ ਬਾਹਰ ਹੀ ਚੱਲ ਜਾਂਦੀ।
ਤੁਸੀਂ ਰਾਤ ਨੂੰ ਜਾਂਦੇ ਆ ਕਿ ਹਾਲਾਤ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਹਾਲਾਤ ਬਹੁਤ ਮਾੜੇ ਨੇ, ਉਹ ਵੀ ਤੁਸੀਂ ਇੱਕ ਲੇਡੀਜ਼ ਹੋ ਕੇ, ਕੁੜੀ ਹੋ ਕੇ, ਹੈ ਨਾ, ਕੰਮ ਕਰ ਰਹੇ ਨੇ, ਕੋਈ ਇਸ ਤਰ੍ਹਾਂ ਦਾ ਤਾਂ ਨਹੀਂ ਕੋਈ ਹੋਇਆ, ਮਤਲਬ ਕਿ ਜਿਵੇਂ ਤੁਸੀਂ ਅੱਜ ਕੱਲ੍ਹ ਦੇ ਮੁੰਡੇ ਲਾ ਲਓ ਜਾਂ ਕੋਈ ਹੋਰ ਲਾ ਲਓ, ਕੋਈ ਇਸ ਤਰ੍ਹਾਂ ਦਾ ਹਾਦਸਾ ਤਾਂ ਨਹੀਂ ਵਾਪਰਿਆ ਕੋਈ?
ਨਹੀਂ, ਇਸ ਤਰ੍ਹਾਂ ਦਾ ਰਸਤੇ ਵਿੱਚ ਜਾਂਦੇ ਤਾਂ ਨਹੀਂ ਹੁੰਦਾ, ਬਟ ਕਾਰਟ 'ਤੇ ਹੋ ਜਾਂਦਾ, ਕਿਉਂਕਿ ਮੇਰੇ ਕੋਲ ਸਭ ਤਰ੍ਹਾਂ ਦੇ ਲੋਕ ਆਉਂਦੇ, ਮੁੰਡੇ ਜ਼ਿਆਦਾ ਆਉਂਦੇ, ਕਿਉਂਕਿ ਕੰਮ ਹੀ ਮੇਰਾ ਇਹੋ ਜਿਹਾ ਚਾਹ ਕੌਫੀ ਦਾ, ਮੈਂਟੈਲਿਟੀ ਇਹੋ ਜਿਹੀ ਹੈ ਨਾ, ਕਿਉਂਕਿ ਕਿਸ ਵੇ ਨਾਲ ਦੇਖ ਰਹੇ ਆ ਮੈਨੂੰ ਤਾਂ ਪਤਾ ਲੱਗ ਜਾਂਦਾ ਵੀ ਕਿਸ ਵੇ ਨਾਲ ਮੇਰੇ ਕੰਨੀ ਵੇਖ ਰਿਹਾ ਗਾ, ਤੇ ਮੈਂ ਉਸੇ ਵੇ ਨਾਲ ਉਹਨੂੰ ਹੈਂਡਲ ਕਰਦੀ ਹਾਂ। ਤੇ ਅਗਰ ਮੇਰੇ ਕੰਮ 'ਚ ਮੈਨੂੰ ਪਤਾ ਵੀ ਮੈਂ ਸਭ ਨੂੰ ਸਰ ਬੁਲਾਉਣਾ ਪਏਗਾ, ਬਟ ਮੈਨੂੰ ਪਤਾ ਸਾਹਮਣੇ ਵਾਲਾ ਅਗਰ ਗਲਤ ਮੈਂਟੈਲਿਟੀ ਨਾਲ ਮੈਨੂੰ ਵੇਖ ਰਿਹਾ, ਉੱਥੇ ਮੈਨੂੰ ਵੀਰ ਜੀ ਵੀ ਕਹਿਣਾ ਪਏਗਾ, ਉਹ ਆਪੇ ਢਿੱਲਾ ਪੈ ਜਾਏਗਾ।
ਕੋਈ ਹੋਇਆ ਕੋਈ ਚਾਂਸ ਇਸ ਤਰ੍ਹਾਂ ਦਾ ਕੋਈ?
ਡੇਲੀ ਦਾ ਹੀ ਆ।
ਅੱਛਾ, ਡੇਲੀ ਦੀ ਹੈ।
ਹੈਬਿਟ ਹੋ ਗਈ ਹੈਂਡਲ ਕਰਨ ਦੀ।
ਹੈਂਡਲ 2 ਮਿੰਟ 'ਚ ਕਰ ਲੈਂਦੀ ਹਾਂ, ਹੁਣ ਨਹੀਂ ਔਖਾ ਲੱਗਦਾ।
ਕੀ ਲੱਗਦਾ, ਸੋਚ ਹੀ ਇੰਨੀ ਮਾੜੀ ਹੈ ਲੋਕਾਂ ਦੀ ਕਿ ਕਿਵੇਂ?
ਕੀ ਪਤਾ ਕੀ ਹੈ ਕੀ ਨਹੀਂ, ਮੈਨੂੰ ਤਾਂ ਖੁਦ ਨੂੰ ਨਹੀਂ ਸਮਝ ਆਉਂਦੀ। ਮੈਂ ਕਈ ਵਾਰੀ ਮੈਂ ਸਟ੍ਰੈਸ 'ਚ ਹੋ ਜਾਂਦੀ ਹਾਂ, ਦੋ ਦੋ ਦਿਨ ਮੈਂ ਵੀ ਨਹੀਂ ਆਉਂਦੀ ਐਸੇ ਸਟ੍ਰੈਸ ਦੇ ਚੱਕਰ 'ਚ। ਬਟ ਫਿਰ ਸਮਝਾਉਣਾ ਪੈਂਦਾ ਕਿ ਇਹ ਤਾਂ ਸਾਰੇ ਪਾਸੇ ਹੈ, ਜੋਬ 'ਚ ਵੀ ਹੈ, ਇੱਥੇ ਵੀ ਹੈ।
ਘਰੇ ਨਹੀਂ ਕਦੇ ਕਿਹਾ ਵੀ ਹਾਲਾਤ ਮਾੜੇ ਨੇ, ਲੋਕ ਇਸ ਤਰ੍ਹਾਂ ਕੁੜੀਆਂ ਨੂੰ ਹਨਾ, ਤੁਸੀਂ ਰਾਤ ਦੇ ਟਾਈਮ ਜਾਂਦੇ ਹੋ, ਤੁਸੀਂ ਇੱਥੋਂ ਸੈਟਅਪ ਕਲੋਜ਼ ਕਰਕੇ, ਕਿਹਾ ਨਹੀਂ ਕਦੇ ਘਰੋਂ ਵੀ ਤੁਸੀਂ ਇਹ ਇਦਾਂ ਦਾ ਕੰਮ ਤੁਸੀਂ ਨਾ ਹੀ ਕਰੋ?
ਨਹੀਂ, ਘਰਦਿਆਂ ਦੀ ਤਾਂ ਪੂਰੀ ਸਪੋਰਟ ਹੈ, ਮੰਮਾ ਦੀ ਤਾਂ ਫੁੱਲ ਸਪੋਰਟ ਹੈ। ਮੰਮਾ ਤਾਂ ਕਹਿੰਦੇ ਆ ਕਿ ਜੋ ਤੂੰ ਕਰਨਾ ਤੂੰ ਕਰ। ਤੇ ਇਹ ਤਾਂ ਮੇਰੇ ਉੱਤੇ ਡਿਪੈਂਡ ਕਰਦਾ ਕਿ ਮੈਂ ਆਪਦੀ ਸੇਫਟੀ ਕਿੰਨੀ ਕਰ ਰਹੀ ਹਾਂ ਨਾ, ਕਿੰਨੀ ਕੁ ਨਹੀਂ। ਉਹ ਚੀਜ਼ ਹੋ ਜਾਂਦੀ ਹੈ।
ਇਸ ਤੋਂ ਬਾਅਦ ਕੀ ਸੋਚਿਆ ਕੀ ਹੈ ਵੀ ਮਤਲਬ ਤੁਸੀਂ ਸਟਾਰਟ ਤਾਂ ਕਰ ਲਿਆ, ਰੇਹੜੀ ਤੋਂ ਸਟਾਰਟ ਕੀਤਾ ਹੈ, ਤੇ ਕੀ ਹੈ ਅਗਲੀ ਸੋਚ ਕੀ ਹੈ ਤੁਹਾਡੀ ਵੀ ਕੀ ਬਣਨਾ ਕੀ ਚਾਹੁੰਦੇ ਹੋ ਇਸ ਤੋਂ ਬਾਅਦ?
ਇੱਕ ਤਾਂ ਪ੍ਰੋਫੈਸ਼ਨਲ ਰਾਈਡਰ ਬਣਨਾ।
ਅੱਛਾ।
ਠੀਕ ਹੈ, ਦੂਜਾ ਹਾਂ, ਬਾਈਕਸ ਦਾ ਤਾਂ ਬਹੁਤ ਜ਼ਿਆਦਾ ਸ਼ੌਂਕ ਹੈ।
ਮੋਟਰਸਾਈਕਲ ਚਲਾ ਲੈਂਦੇ ਹੋ?
ਤੇ ਦੂਜਾ ਇਸੇ ਨੂੰ ਹੀ ਅੱਗੇ ਲੈ ਕੇ ਜਾਣਾ ਹੈ, ਰੈਸਟੋਰੈਂਟ ਨਹੀਂ ਬਣਾਉਣਾ, ਬਟ ਦੋ ਤਿੰਨ ਕਾਰਟਸ ਹੋਰ ਤਿਆਰ ਕਰਵਾ ਕੇ ਅਲੱਗ-ਅਲੱਗ ਲੋਕੇਸ਼ਨਸ ਤੇ ਸੈਟਅਪ ਕਰਨੀ ਹੈ। ਇਹੀ ਹੈ ਅੱਗੇ ਦਾ ਤਾਂ।
ਤੇ ਬਾਈਕ ਲੈ ਲਈ ਕਿ ਨਹੀਂ ਲਈ?
ਬਾਈਕ ਤਾਂ ਲੈ ਲਈ।
ਉਹ ਕਿੰਨੇ ਦੀ ਲਈ ਬਾਈਕ?
2.25 ਦੀ ਪੈ ਗਈ ਸੀ।
ਅੱਛਾ, 2.25 ਲੱਖ ਦੀ। ਕਿਹਨੇ ਦਿੱਤੇ ਫਿਰ ਪੈਸੇ ਇੰਨੇ?
ਇਹਨੇ ਕੰਮ ਨੇ।
ਅੱਛਾ, ਇੱਥੋਂ ਲਏ ਪੈਸੇ, ਮਤਲਬ ਉਹ ਵੀ ਘਰੇ ਨਹੀਂ ਮੰਗੇ। ਅੱਛਾ।
ਆਊਟਪੁੱਟ ਦਿੱਤਾ ਘਰਦਿਆਂ ਨੂੰ। ਮੈਂ ਕਿਸੇ ਨੂੰ ਨਹੀਂ ਦੱਸਿਆ ਸੀ ਮੈਂ ਬਾਈਕ ਲੈਣ ਚੱਲੀ ਹਾਂ। ਮੈਂ ਬਾਈਕ ਕਢਾਈ, ਡਿਲੀਵਰੀ ਲੈਤੀ ਬਾਈਕ ਦੀ, ਮੈਂ ਮੰਮੀ ਨੂੰ ਫੋਨ ਕੀਤਾ, ਮੈਂ ਕਿਹਾ ਮੰਮੀ ਮੈਂ ਉਹ ਵਾਲਾ ਕੰਮ ਕਰ ਲਿਆ। ਮੰਮੀ ਕਹਿੰਦੀ ਤੂੰ ਬਾਈਕ ਲੈ ਲਈ ਹੋਣੀ। ਮੈਂ ਕਿਹਾ ਹਾਂ।
ਕਿਹੜੀ ਬਾਈਕ? ਆਹੀ ਬਾਈਕ?
ਹਾਂ।
ਬਾਈਕ ਦਿਖਾ ਦਿਓ ਮਾੜੀ ਜਿਹੀ ਬਾਈ। ਅੱਛਾ, ਇਹੀ ਲਿਆਂਦੀ ਹੈ।
ਹਾਂ।
ਨਹੀਂ ਫਿਰ ਤੁਹਾਨੂੰ ਹੁਣ ਘਰੇ ਜੇ ਤੁਸੀਂ ਮਤਲਬ ਰਾਈਡਰ ਤਾਂ ਦੂਰ ਦੂਰ ਤੱਕ ਨਿਕਲ ਜਾਂਦੇ ਨੇਗੇ, ਐ ਨਹੀਂ ਪਤਾ ਕਿੱਧਰ ਪਹਾੜਾਂ 'ਚ ਕਿੱਧਰ ਨੂੰ ਟੱਪ ਜਾਣ, ਫਿਰ ਤੁਹਾਨੂੰ ਮਤਲਬ ਇਸ ਤਰ੍ਹਾਂ ਜਾਣ ਦੇ ਦਿਆ ਕਰਨਗੇ?
ਜਾਂਦੀ ਹਾਂ ਮੈਂ, ਸੰਡੇ ਜਾਂਦੀ ਹਾਂ।
ਅੱਛਾ, ਚਲੇ ਜਾਂਦੇ ਹੋ?
ਸੰਡੇ ਮੈਂ ਛੁੱਟੀ ਤੇ ਹੁੰਦੀ ਹਾਂ ਇੱਥੋਂ।
ਨਾਲ ਕੌਣ ਜਾਂਦਾ ਹੈ?
ਮੈਂ ਜ਼ਿਆਦਾਤਰ ਸੋਲੋ ਹੀ।
ਅੱਛਾ।
ਸੋਲੋ ਹੀ ਆ, ਸਾਡਾ ਗਰੁੱਪ ਹੈਗਾ ਪੰਜਾਬੀ ਐਡਵੈਂਚਰ ਦੇ ਨਾਂ ਤੋਂ, ਤੇ ਉਹਨਾਂ ਨਾਲ ਜਾਂਦੀ ਹਾਂ। ਗਰਲਸ ਦਾ ਵੀ ਗਰੁੱਪ ਬਣਿਆ ਹੋਇਆ।
ਕਿੰਨੀਆਂ ਕੁੜੀਆਂ ਉਹਦੇ 'ਚ?
ਉਹ 'ਚ ਹੈਗੀਆਂ ਸੱਤ ਅੱਠ ਕੁੜੀਆਂ ਹੈਗੀਆਂ। ਤੇ ਉਹਨਾਂ ਕੋਲ ਟਾਈਮ ਹੁੰਦਾ ਤਾਂ ਉਹਨਾਂ ਨਾਲ ਜਾਂਦੀ ਹਾਂ, ਅਦਰਵਾਈਜ਼ ਮੇਰੇ ਕੋਲ ਤਾਂ ਸੰਡੇ ਹੀ ਮਿਲਦਾ ਹੈ, ਮੈਂ ਸੰਡੇ ਨੂੰ ਨਿਕਲ ਜਾਂਦੀ ਹਾਂ ਆਪਦਾ ਕਿਤੇ ਨਾ ਕਿਤੇ।
ਸਪੋਰਟ ਕਰਦੇ ਨੇ ਸਾਰੇ?
ਹਾਂ, ਸਭ ਕਰਦੇ ਆ।
ਅੱਛਾ।
ਬਾਈਕਰ ਗਰੁੱਪ 'ਚ ਵੀ ਸਭ ਤੋਂ ਛੋਟੀ ਏਜ ਦੀ ਮੈਂ ਆ ਨਾ, ਤੇ ਸਭ ਉੱਥੇ ਵੀ ਬੱਚਿਆਂ ਵਾਂਗੂ ਰੱਖਦੇ, ਘਰ ਵੀ ਬੱਚਿਆਂ ਵਾਂਗੂ ਰੱਖਦੇ ਮੈਨੂੰ ਤਾਂ।
ਤੇ ਮੈਰਿਜ ਹੋ ਗਈ ਤੁਹਾਡੀ ਕਿ ਨਹੀਂ?
ਨਹੀਂ ਨਹੀਂ, ਹਜੇ ਤਾਂ ਜਵਾਕੜੀ ਆ ਮੈਂ।
ਅੱਛਾ, ਕਿੰਨੀ ਉਮਰ ਹੈਗੀ?
25।
ਅੱਛਾ, 25। ਤੇ ਨਹੀਂ, ਕੱਲ੍ਹ ਨੂੰ ਜੇ ਮੈਰਿਜ ਹੋ ਗਈ ਫਿਰ ਕੀ ਪਤਾ ਤੁਹਾਡੇ ਘਰ ਵਾਲੇ ਅਲਾਉ ਕਰਨ ਜਾਂ ਨਾ ਕਰਨ ਫਿਰ?
ਕਿਸ ਚੀਜ਼ ਦਾ?
ਇਸ ਜਿੱਦਾਂ ਤੁਸੀਂ ਰੇਹੜੀ ਲਾਈ ਹੈ ਜਾਂ ਤੁਸੀਂ ਰਾਈਡਰ ਹੋ ਇੱਕ ਤਰ੍ਹਾਂ ਦੇ।
ਮੇਰੇ ਤਾਂ ਘਰਦਿਆਂ ਨੇ ਕਹੀ ਜਾਂਦੀ ਹੈ, ਮੰਮੀ ਤਾਂ ਕਹਿੰਦੇ ਤੇਰੇ ਲਈ ਤਾਂ ਰਾਈਡਰ ਹੀ ਲੱਭਣਾ ਪੈਣਾ, ਜਿਹੋ ਜਿਹੇ ਤੇਰੇ ਹਾਲਾਤ ਬਣੇ ਪਏ ਆ।
ਅੱਛਾ, ਠੀਕ ਹੈ।
ਕਹਿੰਦੇ ਤੇਰੇ ਵੱਸ ਦੀ ਨਹੀਂ ਹੈਗੀ ਹੋਰ ਕਿਸੇ ਨਾਲ ਖਲੋਣ ਦੀ।
ਹਾਂ।
ਤੇ ਮੈਂ ਇਹੋ ਜਿਹੇ ਨਾਲ ਨਹੀਂ ਕਰਾਉਣਾ ਚਾਹੁੰਦੀ ਜਿਹੜਾ ਮੈਨੂੰ ਕੁਕਿੰਗ ਤੋਂ ਅਲੱਗ ਕਰੇ, ਕਿਉਂਕਿ ਕੁਕਿੰਗ ਇੱਕ ਤਰ੍ਹਾਂ ਮੇਰੇ ਲਈ ਸਾਹ ਹੈ, ਮੇਰੀ ਆਤਮਾ ਹੈ। ਜੇ ਇਹਨੂੰ ਛੱਡ
ਸ਼ੌਂਕ ਵੀ ਹੈ ਤੇ ਇਹਦੇ ਨਾਲ ਪਿਆਰ ਵੀ ਹੈ।
ਬਹੁਤ ਜ਼ਿਆਦਾ, ਇੱਕ ਤਰ੍ਹਾਂ ਮੇਰੀ ਆਤਮਾ ਹੀ ਹੈ। ਇਹ ਤੋਂ ਮੈਂ ਅੱਡ ਹੋ ਗਈ ਤਾਂ ਮਤਲਬ ਮੈਂ ਖਤਮ ਆ, ਕਿ ਮੈਂ ਕੁਕਿੰਗ ਨਹੀਂ ਛੱਡ ਸਕਦੀ। ਮੈਂ ਈਵਨ ਸੰਡੇ ਨੂੰ ਛੁੱਟੀ ਵਾਲੇ ਦਿਨ ਮੈਂ ਕੁਛ ਨਾ ਕੁਛ ਸਪੈਸ਼ਲ ਘਰੇ ਬਣਾ ਕੇ ਖਾਣਾ ਹੀ ਹੁੰਦਾ।
ਇੱਕ ਨਾ ਪਿੱਛੇ ਜਿਹੇ ਇੱਕ ਰੌਲਾ ਪਿਆ ਸੀਗਾ, ਕਈ ਅਸ਼ਲੀਲ ਕੰਟੈਂਟ ਕੁੜੀਆਂ ਬਣਾਉਂਦੀਆਂ ਸੀ, ਜੋ ਉਹਨਾਂ ਨੂੰ ਲੋਕਾਂ ਨੇ ਸਵਾਲ ਕੀਤੇ ਵੀ ਤੁਸੀਂ ਇਹ ਕੰਮ ਕਿਉਂ ਨਹੀਂ ਛੱਡ ਦਿੰਦੇ ਹੋ, ਕੋਈ ਹੋਰ ਕੰਮ ਬਥੇਰੇ ਨੇ। ਉਹ ਕਹਿੰਦੀਆਂ ਸਾਨੂੰ ਤੁਸੀਂ ਪੈਸੇ ਦੇ ਦਿਓ, ਸਾਨੂੰ ਇੰਨਾ ਬਣਦਾ ਇਹਦੇ ਤੋਂ, ਸਾਡੇ ਘਰ ਦੇ ਇੰਨੇ ਖਰਚੇ ਤੁਸੀਂ ਚਲਾਓ। ਉਹ ਇਹੋ ਜਿਹਾ ਮੋੜ ਕੇ ਜਵਾਬ ਦਿੰਦੇ ਨੇ, ਉਹਨਾਂ ਬਾਰੇ ਕੀ ਕਹੋਗੇ?
ਉਹਨਾਂ ਦੀ ਨਾ ਕਈ ਕੁੜੀਆਂ ਦੀ ਤਾਂ ਮਜਬੂਰੀ ਹੁੰਦੀ ਹੈ, ਬਟ ਕਈਆਂ ਨੂੰ ਚਸਕਾ ਪੈ ਜਾਂਦਾ ਨਾ, ਸੌਰੀ ਮੈਂ ਗਲਤ ਵਰਡ ਯੂਜ਼ ਕਰ ਰਹੀ ਹਾਂ, ਬਟ ਉਹਨਾਂ ਨੂੰ ਸ਼ਾਇਦ ਉਹ ਚੀਜ਼ ਹੋ ਗਈ ਆ, ਇਸ ਕਰਕੇ ਉਹ ਕਰ ਰਹੀਆਂ ਨੇ। ਉਹਨਾਂ ਨੂੰ ਆਦਤ ਹੋ ਗਈ ਕਿ ਵਲਗਰ ਡਾਂਸ ਕਰਕੇ ਜਾਂ ਵਲਗਰ ਪਬਲਿਸਿਟੀ ਨਾਲ ਉਹ ਪੈਸੇ ਤਾਂ ਚਲੋ ਮਿਲਦੇ ਆ ਉਹਨਾਂ ਨੂੰ, ਬਟ ਅਗਰ ਉਹ ਕੋਈ ਹੋਰ ਕੰਮ ਕਰਨਗੇ, ਉਸ 'ਚ ਪਬਲਿਸਿਟੀ ਕਰਵਾ ਕੋਈ ਰਿਸਪੈਕਟ ਨਹੀਂ ਹੈਗੀ।
ਇੱਜ਼ਤ ਵੀ ਨਹੀਂ ਮਿਲਦੀ ਉਹਦੇ 'ਚ।
ਕਮੈਂਟ ਸੈਕਸ਼ਨ ਵੇਖੋਗੇ ਤੁਸੀਂ ਉਹਨਾਂ ਕੁੜੀਆਂ ਦਾ, ਭਰਿਆ ਪਿਆ ਹੁੰਦਾ ਵਲਗਰਿਟੀ ਨਾਲ, ਤੇ ਉਹ ਕਮੈਂਟ ਸੈਕਸ਼ਨ ਵੱਲ ਵੀ ਨਹੀਂ ਧਿਆਨ ਦਿੰਦਾ, ਆਫ ਕਰ ਦਿੰਦੀਆਂ। ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਸੀਂ ਬਾਹਰ ਵੀ ਤਾਂ ਨਿਕਲਣਾ, ਫੇਸ ਕਰਨਾ, ਕਸਟਮਰਸ, ਪੇਰੈਂਟਸ ਨੂੰ ਫੇਸ ਕਰਨਾ। ਉਹਨਾਂ ਦੀ ਥਿੰਕਿੰਗ ਹੀ ਇਹੋ ਜਿਹੀ ਬਣ ਚੁੱਕੀ ਹੈ ਕਿ ਇਹਦੇ ਨਾਲ ਹੀ ਪੈਸਾ।
ਬਿਲਕੁਲ ਜੀ, ਲੜਕੀ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਹੈ, ਬਹੁਤ ਵਧੀਆ ਮਿਹਨਤ ਕਰ ਰਹੀ ਹੈ ਤੇ ਇੱਕ ਸੰਦੇਸ਼ ਵੀ ਦਿੱਤਾ ਹੈ ਵੀ ਜਿਹੜੀਆਂ ਲੜਕੀਆਂ ਅਸ਼ਲੀਲ ਜਾਂ ਕੰਟੈਂਟ ਬਣਾਉਣੀ, ਉਹਨਾਂ ਨੂੰ ਵੀ ਇੱਕ ਸੁਝਾਅ ਦਿੱਤਾ ਹੈ, ਜਿਵੇਂ ਕਿ ਇਹ ਲੜਕੀ ਪੈਸੇ ਕਮਾ ਰਹੀ ਹੈ, ਤੁਸੀਂ ਵੀ ਆਪਣਾ ਕੰਮ ਕਰ ਕਰਕੇ ਚਲਾ ਸਕਦੇ ਹੋ। ਇੱਕ ਪ੍ਰਿੰਸੀਪਲ ਦੀ ਲੜਕੀ ਹੋਣ ਦੇ ਬਾਵਜੂਦ ਪੈਸੇ ਦੀ ਵੀ ਕੋਈ ਦਿੱਕਤ ਨਹੀਂ, ਘਰੇ ਪੈਸਾ ਵੀ ਹੈ, ਸਾਰਾ ਕੁਝ। ਇੱਕ ਆਪਣੇ ਪੰਜਾਬੀ ਨਹੀਂ ਚਲਾਉਂਦੇ, ਆਪਣੇ ਪੰਜਾਬੀ ਹੋਰ ਪ੍ਰਵਾਸੀ ਨੇ ਜਿੱਥੇ ਜਿੰਨੇ ਵੀ ਆਏ, ਉਹਨਾਂ ਤੋਂ ਖਾਣ ਜ਼ਰੂਰ ਚਲੇ ਜਾਂਦੇ, ਆਪ ਲਾ ਕੇ ਨਹੀਂ ਰਾਜੀ। ਉਹਨਾਂ ਨੇ ਕੋਠੀਆਂ ਬਣਾ ਲਈਆਂ, ਸਾਰਾ ਕੁਝ ਬਣਾ ਲਿਆ। ਚਲੋ ਮਿਹਨਤ ਹੈ, ਕਰਨੀ ਜ਼ਰੂਰੀ ਚਾਹੀਦੀ ਹੈ। ਇਸ ਲੜਕੀ ਨੇ ਇੱਕ ਛੋਟੇ ਜਿਹੇ ਸੈਟਅਪ ਤੋਂ ਤਿਆਰ ਕੀਤਾ, ਇੱਕ ਰੇਹੜੀ ਤੋਂ ਤਿਆਰ ਕੀਤਾ ਸਾਰਾ ਸਿਸਟਮ, ਵੱਡੀ ਉੱਚੀਆਂ ਸੋਚਾਂ ਰੱਖੀਆਂ ਹੋਈਆਂ। ਜੇਕਰ ਵੀਡੀਓ ਵਧੀਆ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।